ਮੇਰੀ ਗੱਲ ਸੁਣਦਾ ਨਾ, ਪੂਰਾ ਕਰ।
ਨਹੀਂ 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 ਹੋਣੀਆਂ ਹੀ ਨਹੀਂ ਮੈਨੂੰ।
ਹੋ ਗਈਆਂ ਲੈ 14 ਨੂੰ ਤਾਂ ਹੋ ਗਈਆਂ, ਹੋ ਗਈਆਂ 14 ਨਾਟੀਆਂ ਬਸ।
ਨਹੀਂ ਹੁੰਦੀਆਂ, ਨਹੀਂ ਹੁੰਦੀਆਂ, ਉਹ ਨਹੀਂ, ਉਹ ਨਹੀਂ ਹੁੰਦੀਆਂ, ਓਏ ਨਹੀਂ ਉਹ ਯਾਰ ਮੰਨਿਆ ਕਰਤਾ ਆ, ਨਹੀਂ ਮੰਨ ਤੂੰ ਗੱਲ ਨੂੰ।
ਉਹ ਫੜ ਬਾਬਾ, ਫੜ ਲੈ। ਹੋ ਗਈਆਂ, ਹੋ ਗਈਆਂ, ਹੋ ਗਈਆਂ, ਹੋ ਗਈਆਂ। ਫੜ ਬਾਬਾ ਕੰਨ।
ਉਹ ਬਾਈ ਨਹੀਂ ਹੁੰਦੀਆਂ, ਠੀਕ ਆ ਨਾ ਗੱਲ?
ਐਡਾ ਕਿੱਡੀ ਕੁ ਗੱਲ ਹੈ ਯਾਰ, ਇਹ ਗਲੀ ਉੱਪਰਲੀ ਚਰਨੇ ਦੇ ਮਾਲ ਲਵੇ ਆ ਜਾ ਸਿੱਧੇ ਆ ਲੰਗਰ ਦੇ ਬਾਂਡੇ।
ਉਹ ਯਾਰ ਗੱਲ ਉਂਚੇ ਜਾ ਜਾ ਕੇ ਉੱਪਰ ਲੈ ਜਾ।
ਫਿਰ ਸ਼ਾਮ 3 4 5 ਕੁੜੀਆਂ ਦੇ ਵਿਆਹ ਕਰਨੇ ਨੇ, ਬੱਕਰੀਆਂ ਦੇਣੀਆਂ ਨੇ ਦਾਨ ਚ।
ਅੱਛਾ ਜੀ,
ਤੁਹਾਡੇ ਪਹਿਲਾਂ ਬਾਜੀਗਰਾਂ ਦੇ ਬੋਤੇ ਦਿੰਦੇ ਹੁੰਦੇ ਕੁੜੀ ਨੂੰ ਦਾਨ ਚ, ਸਾਡੇ ਵੀ ਦਿੰਦੇ ਹੁੰਦੇ ਵੀ ਸੂਣਾ ਲੱਦੀ ਫਿਰੀ ਜਾਣਗੇ ਵੇਚਦੇ।
ਠੀਕ ਆ ਜੀ, ਠੀਕ ਆ ਜੀ।
ਵੇਚਦੇ ਨਹੀਂ ਤੇ ਤੁਹਾਡੇ ਬੁੜੇ ਸੂਣਾ ਵੇਚਦੇ ਨਹੀਂ ਤੇ ਸੱਚ ਦੱਸ, ਬੁੜੀਆਂ ਸੂਈਆਂ ਵੇਚਿਆ ਕਰਦੀਆਂ ਗੁਆਰਨੀਆਂ ਪਹਿਲਾਂ ਵਿਚਾਰੀਆਂ।
ਨਾ ਵੇਚਦੇ ਹੁੰਦੇ ਜੀ, ਵੇਚਦੀਆਂ ਹੁੰਦੀਆਂ ਸਾਨੂੰ ਤਾਂ,
ਉਹ ਟਾਈਮ ਇਹ ਜੇ ਤੇ ਭਾਈ ਵਕਤ ਦੀ ਗੱਲ।
ਪਰ ਸਾਡੇ ਨਹੀਂ ਨਾ ਵੇਚਦੇ, ਪੰਗਾ ਤਾਂ ਇਹ ਸੀ ਹੁਣ ਤਾਂ ਫਿਰ ਕੰਮ ਬਦਲ ਗਏ।
ਹੁਣ ਤਾਂ ਬਸ ਦੂਏ ਲੋਟ ਤਾਂ ਟਰਾਲਿਆਂ ਦੀ ਉਹ ਪਾਤੀ ਫੈਕਟਰੀ।
ਹਾਂ, ਟਰਾਲੀਆਂ ਦੀ, ਟਰਾਲਿਆਂ ਦੀ।
ਹਾਂ ਟਰਾਲੀਆਂ ਦੀ, ਸੱਚਾ ਉਹ ਮੈਨੂੰ ਤਾਂ ਉਹਦੇ ਕਹਿੰਦਾ ਸੀ ਬੰਦਾ, ਕਹਿੰਦਾ ਟਰਾਲਿਆਂ ਦੀ ਫੈਕਟਰੀ ਖੋਲਤੀ। ਮੈਂ ਕਿਹਾ ਚੱਲ ਵਧੀਆ ਹੋ ਗਿਆ ਭਾਈ, ਕੀ ਪਤਾ ਸਾਡੀ ਜ਼ਬਾਨ ਹੀ ਖੁੱਲ ਜੇ, ਟਰਾਲਿਆਂ ਦੀ ਫੈਕਟਰੀ ਖੋਲਦੇ ਤੂੰ। ਤੇ ਹੁਣ ਇਹ ਬਾਬੇ ਨੂੰ ਜਾਨਵਰ ਦੇ ਨਾਟੀਆਂ ਚੰਗੇ।
ਹੁਣ ਬਾਬਾ ਜੀ ਐਂ ਦੱਸੋ ਤੁਸੀਂ ਕਿਵੇਂ ਦੇ ਜਾਨਵਰ ਲੈਣੇ, ਕਿਹੜੇ ਭਾਅ ਜੋਗੇ ਲੈਣੇ ਆ?
ਅਸੀਂ ਤਾਂ ਕਰਨੇ ਗਰੀਬ ਕੁੜੀਆਂ ਦੇ। ਮੇਰਾ ਸੁੰਦਰ ਗਿਆਨ ਟਰਸਟ ਸੇਵਾ ਸਮਿਤੀ ਰਜਿਸਟਰਡ ਹੈ।
ਠੀਕ ਆ ਜੀ, ਠੀਕ ਆ ਜੀ,
10 ਸਾਲਾਂ ਤੋਂ ਮੈਂ ਵਿਆਹ ਕਰ ਰਿਹਾ, ਮੇਰਾ ਮਾਲਕ ਕਰਾ ਰਿਹਾ, ਮੈਂ ਕੁਝ ਨਹੀਂ ਕਰ ਰਿਹਾ। ਮੇਰੀ ਤਾਂ ਔਕਾਤ ਨਹੀਂ ਹੈ ਕਿ ਪਾਣੀ ਪਿਆਉਣ ਦੀ,
ਠੀਕ ਹੈ ਜੀ, ਸਹੀ ਹੈ,
ਠੀਕ ਆ ਜੀ ਬਾਬਾ ਜੀ,
ਠੀਕ ਹੈ। ਮੇਰਾ ਬਾਬਾ ਨਾਨਕ ਕਰ ਰਿਹਾ, 10 ਸਾਲਾਂ ਤੋਂ ਮੈਂ ਕਰ ਰਿਹਾ ਗਰੀਬ ਬੱਚੇ ਦੀ ਸ਼ਾਦੀ ਔਰ 51 51,000 ਰੁਪਏ ਉਹਨਾਂ ਬੱਚਿਆਂ ਨੂੰ ਸੰਯੋਗ ਦਿੱਤਾ ਜਾਂਦਾ।
ਠੀਕ ਆ ਜੀ ਬਾਬਾ, ਠੀਕ ਆ ਜੀ ਬਾਬਾ,
ਬਾਬਾ ਰੇਸ਼ਮ ਸਿੰਘ ਦੇ ਨਾਂ ਤੇ YouTube ਬਣਿਆ ਹੋਇਆ, ਠੀਕ ਹੈ।
ਠੀਕ ਆ ਜੀ,
ਬੱਚੇ ਦੀ ਦਵਾਈ ਵੀ ਸਾਡੀ ਫਰੀ ਦਿੰਦੇ ਹਾਂ ਅਸੀਂ, ਥਾਇਰਾਇਡ ਦੀ ਫਰੀ ਦਿੰਦੇ ਹਾਂ ਦਵਾਈਆਂ ਅਸੀਂ, ਠੀਕ ਹੈ।
ਠੀਕ ਆ ਜੀ।
ਮਾਲਕ ਕਰੀ ਜਾਂਦਾ, ਕੁੜੀ ਕਿਤੋਂ ਦੀ ਹੋਵੇ, ਅਸੀਂ ਉਹਨਾਂ ਕੋਈ ਰਿਸ਼ਤਾ ਨਹੀਂ ਕਰਾਉਣਾ, ਆਪੇ ਉਹ ਰਿਸ਼ਤਾ ਵੇਖਣਗੇ, ਵਰ ਲੱਭਣਗੇ, ਅਸੀਂ ਉਹਨਾਂ ਨੂੰ 51,000 ਰੁਪਏ ਦਾ ਸਹਿਯੋਗ ਦੇਣਾ,
ਸ਼ਾਬਾਸ਼,
ਕਿਉਂਕਿ ਇਹਨਾਂ 'ਚੋਂ ਪ੍ਰੋਫਿਟ ਹੋਊਗਾ ਤਾਂ ਹੀ ਅਸੀਂ ਸਹਿਯੋਗ ਦੇਵਾਂਗੇ। ਮੈਂ ਖੁਦ ਸੈਲਫ ਕਰ ਰਿਹਾ, ਨਾ ਕਿਸ ਤੋਂ ਸਹਿਯੋਗ ਲੈ ਰਿਹਾ ਮੈਂ। ਇਹ ਮੇਰਾ ਟਰਸਟ ਹੈ, ਟਰਸਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਪੈਸਾ ਹੈ, ਠੀਕ ਹੈ।
ਵਾਹ ਜੀ ਵਾਹ।
ਸਰਚ ਮਾਰ ਸਕਦੇ ਹੋ ਹੁਣ ਵੀ ਤੁਸੀਂ, ਸੁੰਦਰ ਗਿਆਨ ਟਰਸਟ ਸੇਵਾ ਸਮਿਤੀ।
ਚੱਲ ਕੋਈ ਨਾ ਜੀ, ਕੋਈ ਨਾ ਜੀ, ਕੋਈ ਨਾ, ਇਹਦਾ ਸਰਚ ਆਪੇ ਮਾਰੀ ਜਾਣਗੇ ਜਿਹੜੇ ਦੇਖਣ ਲੱਗ ਰਹੇ ਨੇ ਸਾਡੇ ਬੰਦੇ। ਹੁਣ ਆਪਾਂ ਬੱਕਰੀਆਂ ਦੱਸੋ ਕਈਆਂ ਹੀ ਲੈਣੀਆਂ, ਗੱਬਣਾ ਲਈਏ?
ਹਾਂਜੀ, ਗੱਭਣਾ।
ਗੱਬਣਾ ਦਿਖਾ ਮੁੰਡਿਆ ਇਮਾਨਦਾਰੀ ਤੋਂ, 2-2 3-3 ਮਹੀਨਿਆਂ ਦੀਆਂ ਦੇਵਾਂਗੇ ਵੀ ਹਿਸਾਬ ਚ।
ਇੱਕ ਤਾਂ ਉਹ ਪੱਠ ਖੜੀ ਆ, ਦੇਖ ਬਾਬੇ
ਪੰਜ ਚਾਰ ਇਕੱਠੀਆਂ ਕਰ। ਫੜੀ ਮੁੰਡਿਆ ਓਏ, ਆ ਤੇਰਾ ਚੇਲਾ ਕਿੱਥੇ ਡਾਂਗ ਲਈ ਖੜਾ।
ਕਰ ਦਿੰਦੇ ਆ। ਆਇਆ ਕਰ ਚਲਾਓ ਬਈ, ਆ ਜਾ ਬਾਬੇ ਕੋਲ।
ਇਹ ਵੀ ਗੱਬਣਾ ਬਾਈ?
ਹਾਂ ਜੀ,
ਹਾਂਜੀ ਹਾਂਜੀ, ਲਿਆ
ਆ ਦੋ ਹੋ ਗਏ।
ਇੱਥੇ ਕਰ, ਇੱਧਰ ਸਾਹਮਣੇ ਵੀਡੀਓ ਵਾਲਿਆਂ ਦੇ ਉੱਥੇ ਆ ਲੱਗ ਦੂਆ। ਸਾਨੂੰ ਕੀ ਦਿਖਾਉਂਦੇ ਹੋ, ਕੀ ਬੰਦੇ ਵੇਚਦੇ ਹੋ? ਸੌਦਾ ਕਾਹਦਾ ਕਰਿਆ ਤੀ ਤੂੰ?
ਲਓ ਜੀ,
ਆਪ ਖੋਦੋ ਬੱਕਰੀਆਂ ਵੇਚਣ ਵਾਲਾ, ਬੱਕਰੀਆਂ ਦਿਖਾਇਆ ਕਰ ਵੀਡੀਓ ਵਾਲਿਆਂ ਨੂੰ।
ਆਇਆ ਕਰ ਜਿੰਦਰਾ ਆਪਣਾ ਜੀ।
ਕਿੰਨੇ ਦੰਦ ਆ ਜੀ?
ਜਿਹੜੀਆਂ ਨਵੀਆਂ ਨੇ ਵੀਰੇ ਸਾਰੀਆਂ ਬਾਬਾ ਜੀ।
ਨਵੀਆਂ।
ਹਾਂ, ਆਜੋ ਦੇਖ ਸਕਦੇ ਹੋ, ਆਪਾਂ ਦਿਖਾ
ਬਾਬਾ ਇਕੱਠੀਆਂ ਕਰ ਲੈਂਦੇ, ਮੈਂ ਕਰੂੰਗਾ ਚੈੱਕ ਦੰਦ।
ਠੀਕ ਹੈ, ਬਸ ਤੁਹਾਡੇ ਤੇ ਹੀ ਆ ਬਸ ਹੁਣ।
ਬਾਬਾ ਤੈਨੂੰ ਮਰ ਨਹੀਂ ਦਿੰਦਾ।
ਆ ਫੜਿਓ, ਆਇਆ ਕਰ ਜੀ, ਉੱਤੋਂ ਦੀ ਆ ਜਾ, ਆ ਫੜ ਤਾਇਆ,
ਮੇਰੀ ਵੀ ਅੱਜ ਬੋਣੀ ਨਹੀਂ ਹੋਈ ਗਰੀਬ ਦੀ, ਤੇ ਇੱਥੋਂ ਹੀ ਕਰਨੀ ਆ ਬੋਣੀ। ਫੜ ਲੈਗਾ ਓਏ, ਤੇਰੇ ਚੇਲਾ ਕੇ ਗੁਰੂ ਹੈ
ਆ ਜਾ ਕਰ। ਮੇਰਾ ਗੁਰੂ ਹੈ ਜੀ, ਇਹ ਤਾਂ ਚੇਲਾ ਥੋੜੀ।
ਤਾਂ ਹੀ ਨਹੀਂ ਕੁਛ ਕਹਿੰਦਾ ਇਹਨੂੰ ਜੇ ਗੁਰੂ ਹੈ। ਓ ਬਾਈ ਆ ਪਰਾਂ ਕਰਦੇ ਆੜੀ।
ਲਓ ਜੀ, ਆ
ਓਏ ਖੜ ਜਾ ਭਦੌੜੀਆ।
ਕੰਨ ਨਾ ਫੜਿਓ ਜੀ। ਲੈ ਕਰਜ ਕੰਨ ਹੀ ਫੜਨਾ। ਇਹਦੇ ਥੱਲੇ ਬੱਚਾ ਬਾਬਾ ਜੀ, ਇੱਕ ਬੱਚਾ ਜੀ ਇਹਦੇ ਥੱਲੇ।
ਹੈਂ?
ਇਹ ਗੱਡੀ ਚ ਆ ਦੇਖੋ, ਨਵੀਆਂ ਪੱਟ ਕੱਢਦੇ ਆ ਜੀ, ਕੱਢਦੇ ਆ, ਦੇਖੋ।
ਓਏ ਇੱਧਰ ਕੱਢ ਹੋਰ।
ਆ ਗੱਬਣੀਆਂ ਪਾਠਾ।
ਆਹੋ ਟੇਪਰੇ।
ਇੱਕ ਮਿੰਟ, ਇਹ ਨਹੀਂ ਹਜੇ ਰੁਕ ਜਾਂਦਾ। ਆ ਫੜਿਓ।
ਪਾਠਾ ਵੀ ਬਹੁਤ ਸੋਹਣੀ ਆ। ਐ ਨੂੰ ਕਰ ਲੈ। ਲੈ ਫੜੀ ਬਾਈ ਉਹਦੇ ਕੰਨ।
ਇੱਕ ਇਹ ਆ ਗਈ ਜੀ ਗੱਭਣ।
ਲਿਆ ਫੜਾ।
ਆ ਇੱਧਰ ਫੜ ਲਓ।
ਆਈ ਆੜੀ ਆ ਫੜੀ ਉਹ ਕੰਨ ਇਹਨਾਂ ਦੇ। ਬਾਬੇ ਦੇ ਨਾਲ ਆ ਤੂੰ?
ਨਹੀਂ ਨਹੀਂ,
ਓਏ ਸਾਨੂੰ ਤਾਂ ਇਹੋ ਜਿਹੇ ਬਾਬਿਆਂ ਦੀ ਲੋੜ ਹੈ, ਮੈਂ ਖੁਦ ਬਾਬਾ ਆਪ ਹਾਂ।
ਕਿਹੜੀ
ਬਾਬੇ ਨੂੰ ਬਾਬਾ ਟੱਕਰ ਗਿਆ।
ਵਾਹ ਜੀ ਵਾਹ,
ਹੋਰ।
ਆ? ਇੱਕ ਇਹ ਗੱਭਣ ਜੀ। ਆ ਫੜੋ, ਆ ਦੇਖੋ।
ਮਾਲਕ ਬਣਾਉਂਦਾ ਜੋੜੀਆਂ
ਹਾਂ, ਮਾਲਕ ਬਣਾਉਂਦਾ ਜੋੜੀਆਂ।
ਜੋੜੀਆਂ।
6 ਲੈਣੀਆਂ ਨੇ ਕਿੰਨੀਆਂ ਬਾਬਾ ਜੀ?
6 6।
ਹੁੰਦਾ ਉਹ ਵੀ ਕਹਿ ਤਾ।
ਪੰਜ ਕਰ ਦੇ
ਪੰਜ ਕਰਦੀ।
ਫਿਰ ਤੂੰ ਐ ਕਰ,
ਚਲੋ ਆ ਉਹ ਦੇਖ ਲਓ,
ਮੈਂ ਕਹਿੰਦਾ ਗੱਬਣ ਨੂੰ ਪਾ ਲਾਂਦਾ ਬਾਬੇ।
ਪਾਲਾ ਪਾਲਾ
ਉਹ 6 ਕਰ ਦੇ।
6 ਕਰ ਦਿਓ।
ਤੂੰ ਬਣਾਉਣਾ, ਬਾਜ ਤਾਂ ਆਉਂਦੀ ਨਹੀਂ।
ਹਾਂ ਠੀਕ ਆ। ਪੱਠ ਬੜੀ ਸੋਹਣੀ ਹੈ। ਬਾਬਾ ਜੀ ਖੁਸ਼ ਹੋ? 6 ਕਰ ਲਈਏ?
ਆ ਦੇ ਬਾਬਾ ਜੀ, ਆ ਜਾਓ ਹੁਣ ਇੱਧਰ। ਪਹਿਲਾਂ ਦੰਦ ਦੇਖੋ ਬਾਬਾ ਜੀ ਤੁਸੀਂ ਇੱਧਰ ਚੈੱਕ
ਕੀ ਕੁਛ ਆ
ਨਹੀਂ, 6
ਕਰ।
ਆ ਕਰ, ਉਹ ਕੋਈ ਗੱਲ ਨਹੀਂ, ਕਰ ਲਾਂਗੇ ਸੀ,
ਕਰ ਲਈਏ। ਮਰ ਜਾ ਕਰ ਤੂੰ ਇਹਨਾਂ ਨਾਲ ਗੱਲ, ਮੈਂ ਉਹਨੂੰ ਕਹਿਣਾ ਵੀ ਖੜਦਾ ਕਿ ਨਾ ਤੂੰ ਇਹ ਆਉਣਾ।
ਹੈ।
ਆ ਜਾਓ ਬਾਬਾ ਜੀ, ਦੰਦ ਦੇਖੋ ਪਹਿਲਾਂ।
ਹੈਲੋ,
ਇਹੀ ਦੇਖਣਗੇ
ਹਾਂ ਕਿੱਥੇ ਆ ਬਈ, ਕੌਣ ਹੋ?
ਆਪਾਂ ਨੇ ਸਿੱਟਾ।
ਨਹੀਂ ਨਹੀਂ,
ਫੋਨ ਬੰਦ ਕਰ ਦੇ ਯਾਰ 10 ਮਿੰਟ।
ਮੈਂ ਤਾਂ ਤੁੰਗ ਵਾਲੀ ਮੰਡੀ ਆ ਬਾਈ, ਸ਼ਾਮ ਨੂੰ ਗੱਲ ਕਰਾਂਗੇ ਟਕਿਆਈ ਨਾਲ।
ਟਕਿਆ ਹੀ ਨਹੀਂ।
ਹਾਂ ਐ ਕਰ ਸ਼ਾਮ ਨੂੰ।
ਲਓ ਜੀ, 6 ਹੋ ਗਈਆਂ ਜੀ ਇਹ ਨਵੀਆਂ।
ਆ ਤਾਂ ਦੰਦ ਦੇਖੀ ਹੋਏ ਨੇ, ਨਵੀਂ ਐ।
ਪਰ ਸਾਰੀਆਂ ਚੈੱਕ ਕਰੋ ਜੀ, ਸਾਰੀਆਂ ਹੀ ਨਵੀਆਂ ਨੇ ਬੱਕਰੀਆਂ।
ਕਿਉਂ ਨਾ ਮੁੰਡਾ ਇਹ ਨਵਾਂ ਹੀ ਆਇਆ, ਛੋਟਾ ਜਿਹਾ ਜਵਾਕ ਤਾਂ ਹੀ ਦੀ ਜੂਗਾ।
ਬਾਬਾ ਜੀ ਦੰਦ ਟੁੱਟਿਆ ਹੋਇਆ, ਦੰਦ ਘਸਿਆ ਹੋਇਆ ਆਪਾਂ ਪਾਉਣੀ ਹੀ ਨਹੀਂ, ਚੈੱਕ ਕਰੋ ਤੁਸੀਂ।
ਆ ਦੇਖਿਓ ਵੀਡੀਓ ਵਾਲਿਆ।
ਕਿਉਂ ਜੀ?
ਲੈ ਨਵੀਂ ਓਏ ਬਾਬਾ ਜੀ, ਲੈ
ਇੱਧਰ ਦੇਖੋ,
ਹਾਂਜੀ ਹਾਂਜੀ,
ਨਵੀਂ ਐ ਮੇਲਣ।
ਸਾਰੇ ਜਾਨਵਰ ਨਵੇਂ ਨੇ ਜੀ,
ਲੈ ਇਹ ਵੀ ਨਵੀਂ ਐ। ਕਿਉਂ ਆਪਾਂ ਗਲਤ ਕੰਮ ਕਿਉਂ ਕਰਾਵਾਂਗੇ ਯਾਰ? ਮਾੜੀ ਹੋ ਤੂੰ ਬਾਬਾ ਲੋਕਾਂ ਮੈਂ ਛੱਡ ਦੂੰ, ਉਹ ਆਪਣੇ ਤਾਏ ਦਾ ਮੁੰਡਾ ਲੱਗਦਾ।
ਸਾਰੇ ਨਵੇਂ ਨੇ ਜੀ।
ਇਹ ਵੀ ਨਵੀਂ ਐ। ਲੈ
ਬਾਕੀ ਥਣ ਦੇਖ ਸਕਦੇ ਹੋ ਬਾਬਾ ਜੀ, ਕੋਈ ਕਮੀ ਨਹੀਂ ਨਿਕਲ।
ਓਏ ਥਣ ਵੀ ਚੈੱਕ ਕਰਾਂਗੇ, ਬਾਬੇ ਨੇ ਰੋਜ਼ ਬੂਰੀਆਂ ਚੋਈਆਂ ਨੇ, ਟਿਕਦੇ ਹੀ ਨਹੀਂ ਯਾਰ।
ਠੀਕ ਆ ਜੀ,
ਹੁਣ ਸਾਰੇ ਕੰਮ ਇੱਕਦਮ ਕਿਵੇਂ ਕਰਾਵੇਂਗਾ ਰਾਜੂ?
ਜਿਹਦਾ ਫਿਰ ਤੂੰ ਆਪੇ ਵੇਚ ਲੈ ਯਾਰ।
ਲਓ ਜੀ।
ਓਏ ਇਹੋ ਜਿਹਾ ਬੰਦਾ ਕਿੱਥੋਂ ਲਿਆ ਪੋਪੀ? ਲੈ ਚਾਰ ਦੰਦ ਜਮੇ ਚੜੇ ਹੋਏ ਚੰਦ। ਮਾਂ ਸਾਰੀ ਵਧੀਆ, ਓਕੇ ਦੀ ਰਿਪੋਰਟ ਹੈ।
ਚਲੋ ਠੀਕ ਹੈ। ਇੱਕ ਤਾਂ ਰਾਜੂ ਦੇ ਦੰਦ ਵਰਗੀ, ਟੇਢੇ ਦੰਦ ਵਰਗੀ ਨਾ
ਫੜ। ਮੇਰਾ ਟੁੱਟ ਕੇ ਬੁੜਾ ਹੋ ਗਿਆ, ਪਰ ਚੱਕ ਕੇ ਗੋਦੀ ਹੁਣ ਵੀ ਇਹਨੂੰ ਢੇਕ ਲੂੰ ਮੈਂ।
ਇੱਥੇ।
ਹਾਂ ਤੇ ਕੱਲ ਦਾ ਕੀ ਕਹਿਣਾ ਜੰਮਿਆ ਹੋਇਆ। ਲੈ ਫੜ, ਜਾਨ ਮੇਰੇ ਨਾਲ ਵੱਧ ਹੈ ਮੇਰੇ ਚਾਹੀਦੇ ਨੂੰ।
ਕੰਨ ਨਾ ਫੜ, ਕੰਨ ਨਾ ਫੜ, ਕੰਨ ਨਾ ਫੜ ਤੇ ਫੜੀ ਬਾਬਾ, ਕੰਨ ਹੀ ਫੜ ਲਾ।
ਲੈ ਜਮਾ ਨਵੀਂ ਲੋਟ ਹੈ।
ਨਵੀਆਂ ਨੇ ਵੀਰੇ ਸਾਰੀਆਂ ਯਾਰ। ਬਾਕੀ ਤੁਸੀਂ ਬਾਈ ਜਿਹੜਾ ਬਾਬਾ ਜੀ ਤੁਹਾਨੂੰ ਕੰਮ ਦੱਸਿਆ ਨਾ ਸਾਨੂੰ, ਅਸੀਂ ਖੁਦ ਆਪ ਕਰਦੇ।
ਗੱਬਣਾ ਫੰਡਣਾ ਭਾਈ ਇਹ ਉਹ ਬਾਈ ਚਰਨਿਆ, ਇਹ ਆਪ ਮੁੰਡਾ ਕੁੜੀਆਂ ਵਿਆਹੁੰਦਾ ਕਈ ਕਈ ਵੀਹ
ਠੀਕ ਆ ਨਾ ਜੀ?
ਨਹੀਂ, ਅਸੀਂ ਤਾਂ
ਵੀਹ।
ਨਹੀਂ ਅਸੀਂ ਨਹੀਂ ਵਿਆਹੁੰਦੇ ਹੈਗੇ, ਠੀਕ ਆ ਜੀ, ਦੁਨੀਆ ਦੇ ਸਹਿਯੋਗ ਨਾਲ ਵਿਆਹੁੰਦੇ।
10 ਸਾਲ ਹੋ ਗਏ ਹਰ ਸਾਲ ਕਰ ਰਹੇ ਹਾਂ, ਮੈਂ ਡਾਇਰੈਕਟ ਕਰ ਰਿਹਾ, ਕੋਈ ਮੈਨੂੰ ਸੈਲਫ ਮੈਨੂੰ ਬਾਹਰੋਂ ਸਹਿਯੋਗ ਨਹੀਂ ਮਿਲਿਆ।
ਹਾਂ ਹਾਂ,
ਮੈਂ ਆਪਦਾ ਜਿੰਨਾ ਇਹ ਤੋਂ ਬਚਤ ਹੁੰਦੀ ਹੈ
ਪਰਾਂ ਮੂੰਹ ਕਰ ਗਿਆ
ਨਹੀਂ,
ਹਰ ਸਾਲ।
ਸੰਯੋਗ।
ਸਾਨੂੰ ਤਾਂ ਬੜਾ ਸਹਿਯੋਗ ਮਿਲਦਾ ਬਾਬਾ ਜੀ, 11 ਕੁੜੀਆਂ ਦੇ ਵਿਆਹ ਕਰਦੇ ਆ।
ਨਹੀਂ ਨਹੀਂ, ਅਸੀਂ ਹਰ ਸਾਲ ਹੀ ਕਰ ਰਹੇ
ਬਾਬਾ ਜੀ,
ਹਾਂ ਜੀ, ਹਰ ਸਾਲ
ਹਾਂ।
ਬਾਬਾ ਜੀ,
ਕਰਦੇ ਆ।
ਬਾਬਾ ਰੇਸ਼ਮ ਸਿੰਘ YouTube ਤੇ ਸਰਚ ਮਾਰ ਸਕਦੇ ਹੋ।
ਹਾਂ ਜੀ, ਪੂਰਾ ਲਿਆ ਤਾਇਆ।
ਬਾਬਾ ਜੀ, ਆਹ ਦੇਖ ਪਬਲਿਕ ਕਿੰਨੀ ਖੜੀ ਆ, ਰੱਬ ਦਾ ਰੂਪ ਹੈ ਇਹ, ਪਰਮਾਤਮਾ ਨੇ ਲੋਕ।
ਬਿਲਕੁਲ ਬਿਲਕੁਲ, ਸਭ ਦੇ ਵਿੱਚ ਆ ਜੀ, ਬਿਲਕੁਲ।
ਤੇਰਾ ਇਹ ਕੰਮ ਸੁਣ ਕੇ ਕਿਸੇ ਨਾ ਕਿਸੇ ਭਗਤ ਦੇ ਦਇਆ ਉੱਠੂਗੀ ਮਨ ਚ, ਤੇਰੀ ਕੋਈ ਹੈਲਪ ਜ਼ਰੂਰ ਕਰੂ, ਤੂੰ ਗਾਹਾਂ ਕੁੜੀਆਂ ਵਿਆਹੁੰਦਾ ਰਹਿ। ਬੰਦਿਆਂ ਦੇ ਸਹਿਯੋਗ ਨਾਲ ਸਭ ਕੁਝ ਟੋਬੇ ਦਰਿਓ ਵੀ ਭਰੇ ਜਾਂਦੇ ਨੇ।
ਬਾਈ, ਚੰਗੇ ਕੰਮ ਵਾਸਤੇ ਹਰੇਕ ਬੰਦਾ ਖੜਦਾ ਆ।
ਦੇਖੋ ਜੀ, ਸਾਡੇ ਤਾਂ ਹਜੇ ਤੱਕ ਅਸੀਂ ਆਪ ਕਰ ਰਹੇ ਹਾਂ ਆਪਦੀ ਤਰਫ ਤੋਂ ਹਰ ਸਾਲ,
ਲੈ ਬਈ ਚਰਨੇ, ਹੁਣ ਆਪਾਂ ਬਹੁਤੀਆਂ ਗੱਲਾਂ ਦਾ ਗਿੱਧਾ ਫੇਰ ਪਾਵਾਂਗੇ, ਠੀਕ ਹੈ?
ਠੀਕ ਹੈ। ਇਹ ਸੰਗਲ ਨਹੀਂ ਪਿਆ ਬਾਈ, ਇੱਧਰ ਕਾਹਨੂੰ ਕਰਨਾ ਯਾਰ, ਉੱਥੇ ਬਹਿ ਜਾਣਾ ਕੋਈ ਨਹੀਂ, ਇੱਧਰ ਸੰਗਲ ਨਹੀਂ ਪਿਆ।
ਪਹਿਲਾਂ ਮੁੰਡੇ ਨੂੰ ਘੋੜੀ ਤੇ ਚੜਾਵਾਂਗੇ।
ਮੈਂ ਉਹ ਤੇਰੇ ਹੱਥ ਨਾਲ ਮੇਰੇ
ਹਾਂ, ਕੀ ਮੰਗਦਾ ਇਹਨਾਂ ਦਾ?
ਹੁਣ ਛੀਏ ਲੈਣੀ ਨਾ ਬਾਬਾ ਜੀ?
ਛੀਏ ਲੈਣੀਆਂ ਨੇ।
ਲੈ ਲਾਂਗੇ, ਠੀਕ ਹੈ, ਲੈ ਲਾਂਗੇ।
ਠੀਕ ਆ ਜੀ। ਆਇਆ ਦੇਖ, ਮੁੱਲ ਤਾਂ ਕਰਾਉਣ ਨੂੰ ਜਿੰਨਾ ਮਰਜ਼ੀ ਕਰੀ ਚੱਲ, 18,000 ਨੂੰ ਬੱਕਰੀਆਂ ਦੇ ਦੇ, 18,000।
ਹਾਂ ਹੈ,
ਨਹੀਂ,
ਕੋਈ ਗੱਲ ਨਹੀਂ, ਖੜ ਬਾਬਾ, ਖੜ ਬਾਬਾ, ਖੜ।
ਹਾਂ, ਖੜੇ ਆ, ਖੜੇ ਆ, ਆਪਾਂ ਭੱਜਦੇ ਨਹੀਂ।
ਆ ਫੜਿਓ ਕੰਨ, ਇੱਧਰ ਆ ਮੇਰੇ ਲਵੇ ਓਟ ਚ, ਉਰੇ ਆ। ਰਿਹਾ ਕਰੋ ਰੱਬ ਕੋਲੋਂ ਡਰ ਕੇ, ਬਾਹਲਾ ਮੁੱਲ ਨਾ ਮੰਗਿਆ ਕਰ। 18,000 ਨੂੰ ਬਾਬਾ ਨਹੀਂ ਚੱਲਦਾ ਬੱਕਰੀਆਂ, ਠੀਕ ਹੈ? ਉਹ ਕਹਿੰਦਾ ਮੈਂ ਵੀ ਗਰੀਬ ਆ, ਗਾਹਾਂ ਦੀ ਗਾਹਾਂ ਗਰੀਬ ਪਰਿਵਾਰਾਂ ਦੇ ਕੰਮ ਕਰਨੇ ਨੇ।
ਠੀਕ ਆ ਜੀ।
ਸਰਚ ਮਾਰ ਸਕਦੇ ਹੋ ਆਪਣਾ,
ਨਹੀਂ, ਕੋਈ ਗੱਲ ਨਹੀਂ ਬਾਬਾ ਜੀ।
ਕੋਈ ਠੱਗ ਨਹੀਂ, ਚੋਰ ਨਹੀਂ, ਵਿਚਾਰਾ ਸੱਚਾ ਬੰਦਾ ਹੈ।
10 ਸਾਲਾਂ ਤੋਂ ਕਰ ਰਹੇ ਆ, ਮਾਲਕ ਕਰਾ ਰਿਹਾ।
ਠੀਕ ਆ ਜੀ।
ਉਹ ਕਹਿੰਦਾ 11,000 ਨੂੰ, ਪਰ ਮੈਂ 11 ਨੂੰ ਨਹੀਂ ਕਹਿੰਦਾ। ਬਾਬੇ ਨੂੰ ਮੈਂ ਨਾ ਦੇ ਕਰਤੀ, ਜਵਾਬ ਦੇਤਾ। ਲੈ 12,000 ਨੂੰ ਬੱਕਰੀਆਂ ਦੇ।
ਨਹੀਂ ਹੁੰਦੀਆਂ,
ਫਿਰ ਹੁਣ ਕੀ ਕਰੀਏ?
ਆਪ ਨੂੰ ਨਹੀਂ ਨਾ ਮਿਲਦੀਆਂ ਬਾਹਰੋਂ।
ਫਿਰ ਦੇਣੀਆਂ ਕਿੰਨੇ ਨੂੰ ਨੇ?
ਕਿਉਂ ਜੀ?
ਰਸਤਾ ਤਾਂ ਪਾ ਦੇ ਕੋਈ।
17,500 ਨੂੰ ਬੱਕਰੀਆਂ ਲੈ ਜਾ।
ਨਹੀਂ ਮਿਲਣੀ। ਤੇਰੀ ਮਾੜੀ ਚੰਗੀ ਸਭ ਵਿੱਚ ਆ ਗਈ, ਠੀਕ ਹੈ? ਇਹਦੇ ਥੱਲੇ ਬੱਚਾ ਹੈਗਾ ਕੋਈ?
ਇੱਕ ਬੱਚਾ ਜੀ।
ਹਾਂ, ਉਹ ਬੱਚਾ ਮਿਲੂਗਾ ਬਾਬਾ ਜੀ ਆਪਾਂ ਨੂੰ, ਐ ਵੀ ਹੈ ਨਹੀਂ ਬੱਚਾ।
ਹਾਂ ਹਾਂ,
ਪਰ ਬਾਬਾ ਜੀ ਗੱਲ ਸੁਣ ਲੈ, ਬੱਕਰੀਆਂ ਇਹ ਐ ਨਹੀਂ ਮਿਲਣੀਆਂ ਜਿੱਥੇ ਮੈਂ ਤੈਨੂੰ ਕਿਹਾ ਸੀ ਨਾ, ਉੱਥੇ ਜੋ ਕੇ ਦੇਖ ਲੈਣਾ। ਤੀਰ ਨੂੰ, ਤੀਰ ਦੇ ਨਿਸ਼ਾਨੇ ਨੂੰ ਤੂੰ ਕੱਚਾ ਨਾ ਜਾਣ ਦੇ, ਛਿੰਨ ਕੇ ਢਿੱਡ 'ਚ ਮਾਰ ਉਹਦੇ।
ਸਾਰੇ ਜਾਨਵਰ ਨਵੇਂ ਨੇ ਬਾਬਾ ਜੀ।
ਉਹ ਖੜਾ ਟੇਢੀ ਜੀ ਪੱਗ ਵਾਲਾ।
ਇੱਥੇ ਰੱਖ।
ਹਾਂ, ਤੇਰੇ ਕਿ ਹੈ। ਹਾਂ, ਤੈਨੂੰ ਲਿਆ ਇਹਦੇ। ਲੈ ਓਏ, ਕਰਦੇ ਆ ਬਾਬਾ।
ਕਰ ਦਿਓ, ਕਰ ਦਿਓ ਫਿਰ।
ਜੇ ਤਾਂ ਮੇਰੀ ਜ਼ਬਾਨ ਤੇ ਕੋਈ ਰਸਤੇ ਮੁੱਲ ਚਾੜੇਦਾ ਤਾਂ ਮੈਂ ਮੁੰਡੇ ਨੂੰ ਟੋਕਾਂ, ਸੌ ਕੁਛ ਕਹਿ ਲਿਆ ਮੁੰਡੇ ਨੂੰ, ਜਵਾਕ ਨੂੰ ਊਂ ਸ਼ਰਮ ਕਰਤਾ ਮੈਂ, ਵਿਚਾਰਾ ਗੁਆਰ। ਇਹ ਤਾਂ ਬੰਦਾ ਹੀ ਨਰਮਾ ਨਹੀਂ, ਹੋਰ ਜਾ ਹੋਵੇ ਮੈਨੂੰ ਕੁੱਟ ਲੈ ਨੇਮਦ ਵਾਲਾ, ਧੱਕੇ ਮਾਰਨਾ ਨਾ ਕੁੱਟਣਾ ਨਾ ਲੋਟ ਹੈ ਜਵਾਕ। ਲੈ ਉਰੇ ਆ ਓਏ, ਕਿਹੜੇ ਪਿੰਡ ਦਾ ਤੂੰ? 13,000 ਨੂੰ ਬੱਕਰੀਆਂ ਹੋ ਗਈਆਂ, ਹੋ ਗਈਆਂ।
ਨਹੀਂ ਹੁੰਦੀਆਂ ਜੀ, 17,000 ਨੂੰ ਬੱਕਰੀਆਂ ਆਉਣਗੀਆਂ ਤਾਇਆ। ਕਿਉਂ ਜੀ?
ਯਾਰ ਇਹ ਕੀ ਗੱਲ ਹੋ ਗਈ ਹੈ?
ਤੇ
ਦੇ ਦੇ।
ਸਾਨੂੰ ਪੱਲੋਂ ਪਾਉਂਦੀਆਂ ਨੇ, ਦੇ ਦਾਂਗੇ। ਖੜੀ ਆਪਾਂ ਵੇਚਣ ਵਾਸਤੇ ਆ ਇਹਨਾਂ ਨੂੰ, ਕਿਹੜਾ ਅੱਜ ਦਾ ਕੰਮ ਆ ਆਪਣਾ ਵੀ ਅੱਜ ਹੀ ਵੇਚ ਕੇ ਉਹ ਹੋ ਜਾਣਾ ਆ।
ਬਾਬਾ ਜੀ ਹੁਣ ਕੀ ਕਰਾਂ?
ਕਿਉਂ ਜੀ, ਜਾਨਵਰ ਵੀ ਸਾਰੇ ਵਧੀਆ ਨੇ ਵੀਰੇ,
ਨਹੀਂ ਆ
ਸਾਫ ਨੇ ਜਾਨਵਰ, ਸਾਫ ਨੇ।
ਜਾਨਵਰ ਸਾਰੇ ਨਵੇਂ ਨੇਗੇ।
ਜਾਨਵਰ ਕੋਈ, ਅਸੀਂ ਵੀ ਤਾਂ ਕੁੜੀਆਂ ਦੇ ਵਿੱਚੋਂ ਇਹਨਾਂ ਚੋਂ ਹੀ ਕਰਨਾ ਹੈ ਸਾਰਾ ਕੁਝ, ਠੀਕ ਹੈ।
ਬਾਬਾ ਜੀ ਦੱਸੋ ਚੱਕਰ ਕੀ ਆ? ਦੇਖੋ ਸਾਰੇ ਜਾਨਵਰ, ਕੋਈ ਵੀ ਬੰਦਾ ਕਹਿ ਕੇ ਹੈਗਾ ਕੱਢੀ ਮਾ ਮਾਰਾਂ ਨੂੰ ਬੜੀ ਜੀ ਪਾਠਾ ਦੇਖੋ।
ਕੋਈ ਅਸੀਂ ਆਪਦੇ ਵਾਸਤੇ ਨਹੀਂ ਕਰਨਾ, ਸਿਰਫ ਆਪਦੇ ਵਾਸਤੇ ਕਰ ਰਹੇ ਆ।
ਕਿਉਂ ਜੀ, ਇਹ ਕੋਈ ਜ਼ਰੂਰੀ ਨਹੀਂ ਹੈਗਾ ਆਪਾਂ ਨੂੰ।
ਇਹਦੇ ਥਾਂ ਦਿਖਾ ਚਰਨੇ ਪਹਿਲਾਂ, ਖੜ ਜਾ ਓਏ, ਫੜੀ ਤੈਨੂੰ ਤੂੰ ਖੋਲੀ ਤੈਨੂੰ ਚੈਲ,
ਕਿਉਂ ਜੀ, ਕੱਲਾ ਕੱਲਾ ਜਾਨਵਰ ਚੈੱਕ ਕਰਕੇ ਲੈ ਕੇ ਜਾਇਓ ਬਾਬਾ ਜੀ ਤੁਸੀਂ।
ਖੜ ਜਾ ਯਾਰ।
ਕਿਉਂ ਜੀ, ਆਹ ਦੇਖੋ ਕਿਸੇ ਬੱਕਰੀ ਦੇ ਥਣ 'ਚ ਫਾਲਟ ਹੋਵੇ ਉਹਦੀ ਵੀ ਜ਼ਿੰਮੇਵਾਰੀ ਆ।
ਨਾ ਇਹ ਗੱਲ ਪੱਕੀ ਹੈ, ਫਲਟ ਨਹੀਂ ਹੈਗਾ।
ਕਿਉਂ ਜੀ, ਫੇਰ
ਨਵੀਆਂ ਪੱਠਾਂ ਨੇ, ਸਾਰਾ ਹੀ ਮਾਲ ਹੀ ਨਵਾਂ।
ਸਾਰੇ ਜਾਨਵਰ ਨਵੇਂ ਨੇ ਜੀ,
ਇੱਕ ਗੱਲ ਸੁਣ ਲਈ ਬਾਬਾ, ਸਾਰੀ ਮੰਡੀ 'ਚ ਗੇੜਾ ਕੱਢ ਕੇ ਉਰੇ ਦੁਬਾਰਾ ਵੀ ਆ ਜੀ।
ਕੀ ਚਾਹੀਦਾ ਉਹਨੂੰ?
ਜਿਹੜੇ ਰੰਗ ਹੁਣ ਖਿੜੇ ਹੋਏ ਨੇ ਨਾ, ਓਏ ਚੁੱਪ ਯਾਰ, ਵੀਡੀਓ ਸਾਡੀ ਕਿਉਂ ਖਰਾਬ ਕਰਦਾ ਤੂੰ?
ਟਰਾਈ ਮਾਰ ਕੇ ਆ ਜਿਓ ਬਾਬਾ ਜੀ, ਕੋਈ ਗੱਲ ਨਹੀਂ।
ਨਾ ਦੀ ਬੱਕਰੀਆਂ ਲੈ ਜਾਂਦੀਆਂ ਨੇ। ਜਿਹੜਾ ਰੰਗ ਹੁਣ ਖਿੜਿਆ ਹੈ ਨਾ, ਦੁਨੀਆ ਤੇ ਮੇਲਾ ਲੱਗਿਆ ਹੈ, ਜਿਹੜੀ ਗੱਲ ਬਿੰਦਕ 'ਚ ਹੁਣ ਜ਼ਬਾਨ 'ਚੋਂ ਨਿਕਲ ਗਈ ਫੇਰ ਨਹੀਂ ਨਿਕਲਣੀ। ਜਿਹੜੀ ਹਵਾ ਇਧਰੋਂ ਚੱਲ ਰਹੀ ਉਹ ਕੱਲ ਨੂੰ ਨਹੀਂ ਆਉਂਦੀ, ਅੱਜੇ ਆ ਗਈ। ਅੱਜ ਮੈਂ ਮਰ ਗਿਆ, ਅੱਜੇ ਫੂਕਿਆ ਜਾਊਂ ਸ਼ਾਮ ਤੱਕ, ਨਹੀਂ ਰਾਤ ਨੂੰ ਡੱਬੇ ਚਲਾਉਣਾ ਪਊਗਾ। ਖੇਚਲਾ ਕਿੰਨੀ ਹੋ ਗਈ ਮਾਨ ਸਾਹਿਬ ਤੈਨੂੰ
ਹੂੰ ਹੂੰ
ਹਾਂ ਹਾਂ,
ਵੀ ਛੇਤੀ ਗੋਹੇ ਇਕੱਠੇ ਕਰਕੇ ਮੈਨੂੰ ਅੱਗ ਲਾ ਦੋ, ਫੂਕ ਦੋ ਪਰਾਂ। ਇਹ ਜੱਬ ਮੈਨੂੰ ਵੱਢ ਦੇਣ ਦੇ ਕਿਤੇ ਫਿਰੇ ਫੇਰੇ ਮੇਲਾ ਨਹੀਂ ਜੁੜਨਾ। ਮੇਰੀ ਗੱਲ ਸੁਣ ਲੈ, ਤੈਨੂੰ ਮਰਵਾ ਕੇ ਨਹੀਂ ਰਾਜੀ, ਇਹ ਭਾ ਬੱਕਰੀਆਂ ਨਹੀਂ ਮਿਲਣੀਆਂ।
ਨਾ ਫੜਾ ਦੇ ਇਹਨੂੰ।
ਸਾਰੀ ਮੰਡੀ 'ਚ ਜਾਇਆ 35,000 40,000 25,000 ਸਾਰੇ ਕਿਤੇ ਭਾਅ ਬਾਜ਼ਾਰ।
ਖੜ ਜਾ ਹੁਣ।
ਪਰ ਮੈਂ ਤੇਰੀ ਗੱਲ ਤੇ ਬਾਬਾ ਜੀ ਫੁੱਲ ਚਾੜ ਕੇ ਰਾਜੀ ਆ। ਉਹ ਕਿਵੇਂ ਕਿਹਾ ਕਰਦੇ ਨੇ, ਅਣਦਾੜੀਆ ਸੁੱਕਾ ਨਾ ਲੰਘ ਜਾਵੇ, ਮੈਂ ਲੜ ਜਾਂ ਭਰਿੰਡ ਬਣ ਕੇ, ਵੀ ਮੈਂ ਭਰਿੰਡ ਬਣ ਕੇ ਚਰਨੇ ਦੇ ਲੜੇ ਜਾਵਾਂ ਤਾਂ ਚੰਗੀ ਗੱਲ ਹੈ।
ਕੋਈ ਇਹਨਾਂ ਚੋਂ ਅਸੀਂ ਵੀ ਤਾਂ ਗਰੀਬ ਕੁੜੀਆਂ ਵਾਸਤੇ ਹੀ ਕਰਨਾ ਹੈ, ਕੋਈ ਅਸੀਂ ਆਪਦੇ ਵਾਸਤੇ
ਬਾਬਾ ਜੀ ਦੱਸਾਂ ਚੱਕਰ ਕੀ ਆ? ਮੇਰੀ ਗੱਲ ਸੁਣੋ ਜੀ, ਜੇ ਤਾਂ ਹੁੰਦੀਆਂ ਮੇਰੀਆਂ ਘਰ ਦੀਆਂ, ਮੈਂ ਤੁਹਾਨੂੰ ਇੱਕ ਬੱਕਰੀ ਐਂ ਫੜਾਉਂਦਾ ਸਾਰੀ ਸੰਗਤ ਦੇ ਵਿੱਚ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਠੀਕ ਆ ਜੀ ਗੱਲ ਆ?
ਠੀਕ ਹੈ।
ਮੇਰਾ ਆ ਮਾਲ ਮੁੱਲ ਦਾ, ਮੇਰੇ ਜਦੋਂ ਇਹ ਪੂਰੇ ਕਰ ਗਈਆਂ ਨਾ, ਮੈਂ ਤੁਹਾਨੂੰ ਕੰਨ ਫੜਾ ਦੂੰਗਾ।
ਅਸੀਂ ਵੀ ਜੇ ਘਰ ਵਾਸਤੇ ਪਾਲਣੀਆਂ ਹੁੰਦੀਆਂ ਤਾਂ ਅਸੀਂ ਦੇ ਹੀ ਦਿੰਦੇ।
ਇਹ ਵੀ ਦੇਖੋ।
ਅਸੀਂ ਤਾਂ ਦੇਖੋ, ਅਸੀਂ ਪਤਾ ਨਹੀਂ ਕਿੱਥੋਂ ਦੀ ਧੀ ਧਿਆਣੀ ਹੋਊਗੀ, ਠੀਕ ਹੈ।
ਕਿਉਂ ਜੀ, ਆਹ ਚੱਕਰ ਆ।
ਸਾਡਾ ਟਰਸਟ ਬਣਿਆ ਸਾਡੇ ਕੋਲ ਤਾਂ।
ਉਰੇ ਆ ਓਏ, ਛੱਡ ਸਾਰੀਆਂ ਗੱਲਾਂ, ਪਤਾ ਇਹ ਦਾਨ ਕਰਤੀਆਂ।
ਕਿਉਂ ਜੀ, ਇਹ ਗੱਲ ਨਹੀਂ ਹੁੰਦੀ ਹੈਗੀ ਬਾਬਾ ਜੀ ਉਹ।
ਉਰਾ ਉਰੇ ਆ, ਉਰੇ ਲੈ ਫੜੀ ਓਏ ਇਹਦੇ, ਉਰੇ ਆ।
ਨਹੀਂ ਨਹੀਂ, ਤੁਸੀਂ ਚੈੱਕ ਕਰ ਲਓ ਪਹਿਲਾਂ।
ਹਾਂ, ਕਿਉਂ ਜੀ, ਕਿਉਂ ਜੀ,
ਬਾ ਹੋ ਗਈਆਂ ਚੈੱਕ ਬਾਬਾ ਜੀ, 13,000 ਮੈਂ ਲਾਇਆ, ਹੁਣ ਤੂੰ ਦੇ ਦੱਦ ਨੂੰ ਵੜਦੀ ਆ ਪਰ
ਵੱਢਣ 'ਚ ਹੀ ਫਾਇਦਾ, ਪਰ ਐ ਕੱਚੀਆਂ ਪਿੱਲੀਆਂ ਨਾਲ ਬੱਕਰੀਆਂ ਨਹੀਂ ਮਿਲਣੀਆਂ ਤਾਇਆ।
ਪੂਰੀਆਂ 13,500 ਨੂੰ ਦੇ,
ਟੁੱਟ ਜੂਗਾ ਯਾਰ।
ਨਹੀਂ ਹੁੰਦੀਆਂ, 14 ਨੂੰ ਵੀ ਨਹੀਂ ਹੋਣੀਆਂ ਹੈਗੀਆਂ, ਫਾਇਦਾ ਨਹੀਂ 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 ਹੋਣੀਆਂ ਹੀ ਨਹੀਂ ਮੈਨੂੰ।
ਹੋਰ ਕਿੱਥੇ ਹੋਣਗੀਆਂ? ਬਾ ਮੇਰੀ ਗੱਲ ਸੁਣਦਾ ਨਾ, ਉਰਾ ਕਰ। ਹੋ ਗਈਆਂ ਲੈ 14 ਨੂੰ ਤਾਂ ਹੋ ਗਈਆਂ, ਹੋ ਗਈਆਂ 14 ਨਾਟੀਆਂ ਬਸ।
ਨਹੀਂ ਹੁੰਦੀਆਂ, ਨਹੀਂ ਹੁੰਦੀਆਂ, ਉਹ ਨਹੀਂ, ਉਹ ਨਹੀਂ ਹੁੰਦੀਆਂ ਓਏ, ਨਹੀਂ ਯਾਰ ਮੰਨਿਆ ਕਰਤਾ ਆ, ਨਹੀਂ ਮੰਨ ਤੂੰ ਗੱਲ ਨੂੰ।
ਓ ਫੜ ਬਾਬਾ, ਫੜ ਲੈ। ਹੋ ਗਈਆਂ ਹੋ ਗਈਆਂ ਹੋ ਗਈਆਂ ਹੋ ਗਈਆਂ। ਫੜ ਬਾਬਾ ਕੰਨ,
ਉਹ ਬਾਈ ਨਹੀਂ ਹੁੰਦੀਆਂ, ਠੀਕ ਆ ਨਾ ਗੱਲ?
ਕਿਹੜੀ ਤੋਂ ਫੜੇ?
ਐਡਾ ਕਿੱਡੀ ਕੀ ਗੱਲ ਹੈ ਯਾਰ।
ਉਹ ਯਾਰ ਗੱਲ ਬਥੇਰੀ ਆ, ਆਪ ਨੂੰ ਪਾਉਂਦੀਆਂ ਨੇ ਪੱਲੋਂ। ਜਾਂ 16,000 ਨੂੰ ਬੱਕਰੀਆਂ ਲੈ ਜਾ ਬਸ, ਹੁਣ ਇਹ ਲਾਸਟ ਹੀ ਆ ਗੱਲ।
ਤੂੰ ਹੁਣ
ਕਿਉਂ ਜੀ ਫੇਰ?
ਓ ਖੜ ਜਾ ਬਾਬਾ, ਮਰ ਜਾ।
ਨਹੀਂ ਨਹੀਂ, ਕਿਉਂ ਜੀ, ਬੱਕਰੀਆਂ ਕਨੀ ਦਾ ਨਿਗਾਹ ਮਾਰ
ਆਪਾਂ ਖੜੇ ਖੜੇ ਆ, ਭੱਜਦੇ ਨਹੀਂ,
ਓ ਖੜ ਜਾ, ਮਰ ਜਾ, ਰੁਕ ਯਾਰ, ਤੂੰ ਦਿੰਦਾ
ਭੱਜਦੇ
ਆਇਆ ਮੈਨੂੰ
ਨਹੀਂ।
ਨਹੀਂ ਆਪਾਂ।
ਮੇਰੀ
ਓਏ ਇੰਨੀ ਬਕਵਾਸ ਮੇਰੀ ਮਰਵਾ ਲਈ, ਨਾਲੇ ਮਾੜਾ ਚੰਗਾ ਆਪ ਨੂੰ ਕਹਾ ਲਿਆ, ਨਾਲੇ ਮੈਨੂੰ ਕਹਾ ਰਿਹਾ।
ਉਹ ਗੱਲ ਤਾਂ ਸੁਣ ਲਾ ਮੇਰੀ, ਫਿਰ ਕੋਈ ਗੱਲ ਨਹੀਂ ਯਾਰ, ਮੰਡੀ ਥੋੜੀ ਪਈ ਆ, ਪਹਿਲਾਂ ਫੇਰ ਗੱਲ ਤਾਂ ਇਹ ਆ, ਜੇ ਅਗਲੇ ਨੂੰ ਪੁੱਗਣਗੀਆਂ ਫਾਇਦਾ ਕਿ ਆਪ ਨੂੰ ਘਾਟਾ ਪਾਉਂਦੀਆਂ ਨੇ ਤਾਇਆ।
ਉਰਾ ਕਰ ਮੰਡੀ, ਮੈਂ ਤੇ ਮੰਡੀ ਤੇ ਪਈ ਐ।
ਮੈਨੂੰ ਪੂਰੇ ਵੀ ਕਰਦੀਆਂ ਦਿਖਿਆ, ਮੈਂ ਜਦੇ ਫੜਾ ਦੂੰਗਾ।
ਮਰਦਾ ਹੈ?
ਮਰਦੇ ਆ, ਹੋਰ ਕੀ ਹੈਗਾ।
ਜਮੀ ਮਰਦਾ ਹੈ?
ਹੋਰ।
ਜਾਂ 14.5 ਨੂੰ ਹੋ ਗਿਆ। ਹਟ ਹੋ ਗਈਆਂ ਬਾਈ ਬਾਬੇ ਲਾ ਮੱਥੇ ਨਾਲ। ਕੇਸ ਨੂੰ ਮੈਂ ਕੱਚਾ ਨਹੀਂ ਹੋਣ ਦਿੰਦਾ, ਬਰੀ ਕਰਕੇ ਤੋਰੂੰਗਾ।
ਲਾ ਬਾਬੇ ਨੂੰ।
ਘੰਟਾ ਹੋ ਗਿਆ, ਕਹਿੰਦਾ ਸਾਰੀ ਰਾਤ ਰੋਈ ਮਰਿਆ ਗਵਾਂਢੀਆਂ ਦਾ।
ਆ ਦਿਖਾ ਦੇ ਬਾਈ, ਕੱਲੀ ਕੱਲੀ ਬੱਕਰੀ ਦਿਖਾ ਦੇ।
ਆ ਬੱਕਰੀ ਦਿਖਾ ਦੇ।
ਸਵਾਦ ਕਾਹਦਾ ਆਊ ਸਾਨੂੰ ਫਿਰ? ਕੱਲੀ ਕੱਲੀ ਚੈੱਕ ਕਰ ਬਾਬਾ, ਮੈਂ ਤਾਂ ਫਿਰ ਕਰ ਲੂੰਗਾ ਦੁਬਾਰੇ, ਮੈਂ ਤਾਂ ਪਹਿਲਾਂ ਕਰ ਵੀ ਲਈਆਂ। ਜੇ ਕੋਈ ਮਾੜੀ ਹੋਵੇ ਹਜੇ ਵੀ
ਲੈ ਦੇਖੀ ਬਾਬਾ ਜੀ ਇੱਧਰ।
ਰਾਜ ਪਰ ਲਈ ਵੀਡੀਓ।
ਕੱਢਦੀ। ਆ ਜਾ ਬਾਈ ਓਏ।
ਆ ਦੇਖੋ ਵੀਰੇ।
ਇੱਧਰ ਹੋਈ ਬਾਬਾ ਮਾੜਾ।
ਲਓ ਜੀ।
ਨਹੀਂ, ਗਾਹਕ ਨੂੰ ਵੀ ਪਤਾ ਲੱਗੇ ਵੀਰੇ ਕਿਹੜੀਆਂ ਵੇਚੀਆਂ ਨੇ, ਠੀਕ ਆ ਜੀ ਗੱਲ।
ਲੈ ਬਾਬਾ ਆ ਚੱਲ ਇੱਕ ਰਹਿ ਗਈ।
6।
ਆ ਦੇਖੋ ਜੀ, ਉਹ ਰਹਿ ਗਈ ਪਰਲੀ ਪੱਠ। ਆ ਦੇਖੋ।
ਬਾਈ ਛੇਰੀ ਹੈ, ਛੇਰੀ ਬੱਟ ਤੂੰ ਹੀ ਨਾ ਫੜ ਕੇ। ਹਾਂ, ਛੇਰੀ ਛੇਰੀ ਲਈ ਹੈ, ਜਿਹੜੀ ਲਈ ਹੈ ਉਹੀ ਦਵਾਂਗੇ।
ਸ਼ੇਰੀ।
ਸ਼ੇਰੀ ਸ਼ੇਰੀ।
ਆ ਆ ਗਈ ਜੀ ਇੱਕ।
ਹਾਂ ਹਾਂ, ਲਈ ਹੈ, ਨਵੀਂ ਪੱਠ ਹੈ ਜਮਾ।
ਇਹਨਾਂ ਨੂੰ ਆਪਣੇ ਹੈ ਨਹੀਂ ਕਿ ਤੁਹਾਡੇ ਕੋਲ ਯਾਰ ਇੱਕ ਕਰ ਦਿੰਦੇ ਇਹਨਾਂ ਨੂੰ ਰੱਸਾ ਜਾਏ
ਕਿਵੇਂ ਜੀ?
ਬਾਬਾ ਛੱਡ, ਮੈਂ ਸੰਗੋਹ ਲਾ ਦੂੰਗਾ, ਮੈਂ ਸੰਗੋਹ ਲਾ ਕੇ ਨਿਸ਼ਾਨੀ ਲਾ ਦੂੰਗਾ।
ਹੈਂ।
ਤੇਰੀ ਇੱਕ ਵੀ ਨਹੀਂ ਰੁਲਣ ਦਿੰਦਾ ਮੈਂ।
ਨਿਸ਼ਾਨੀ ਲਾ ਦਿੰਦੇ ਆ ਬਾਬਾ ਜੀ, ਕੋਈ ਗੱਲ ਨੀ।
ਤੂੰ ਐ ਕਰ, ਤੇਰੇ ਕੈਂਚੀ ਹੈਗੀ ਹੈ?
ਗੱਡੀ ਤੁਹਾਡੀ ਕਿੱਥੇ ਆ? ਲਾ ਦਿੰਦੇ ਆ।
ਟੱਕ ਲਾ ਟੱਕ।
ਬਾਹਲੀ ਗੱਲ ਆ ਭਾਈ, ਗੱਡੀ 'ਚ ਵਾੜ ਦਿੰਦੇ ਆ। ਹੋਰ ਦੱਸੋ ਫੜ ਫੜ ਕੇ।
ਸਾਡੀਆਂ ਤਾਂ ਬਾਈ ਗੱਡੀ 'ਚ ਵੜਦੇ।
ਕਿਉਂ ਜੀ, ਗੱਡੀ 'ਚ ਵਾੜ ਦਿੰਦੇ।
ਠੀਕ ਹੈ, ਅਦਲ ਬਦਲ ਹੋ ਗਈ, ਅਗਲੇ ਦੇ
ਠੀਕ ਆ ਬਾਬਾ ਜੀ।
ਗੱਡੀ ਤਾਂ ਉਧਰ ਖੜੀ ਹੈ।
ਅੰਦਰ ਢਿੱਡ 'ਚ ਸ਼ੱਕ ਨਾ ਰਹੇ।
ਨਹੀਂ, ਆ ਖੜੀ ਆ ਗੱਡੀ, ਜੇ ਤੁਹਾਨੂੰ ਲੱਗਦਾ ਕੋਈ।
ਸਾਡੀ ਗੱਡੀ 'ਚ ਵੜ, ਇਹਨਾਂ ਦੀ ਗੱਡੀ 'ਚ ਵੜਵਾ ਦੇਣੇ ਆ।
ਅੱਛਾ ਹਾਂ, ਠੀਕ ਹੈ ਠੀਕ ਹੈ
ਲਓ ਜੀ, ਫੜੋ ਕਰੋ।
ਠੀਕ ਹੈ।
ਤੂੰ ਕਰੋ ਇੱਧਰ ਚੜਦੇ ਕਿ ਨਹੀਂ?
ਆ ਜਾਓ ਜਾਓ ਜੀ। ਲੈ ਮਾਲਕ ਕਿਰਪਾ ਕਰੇ।
1 ਰੁਪਿਆ ਹੈਗਾ ਤੇਰੇ ਟੁੱਟਿਆ? ਮੈਂ ਦਵਾਂ?
ਉਹ ਕੋਈ ਗੱਲ ਨਹੀਂ ਆਪਾਂ।
ਓਏ ਨਹੀਂ, ਖਾਲੀ ਝੋਲੀ 'ਚ ਰੱਸਾ ਨਾ ਪਾਈ, ਫੁੱਦੂ ਆ ਬਾਬਾ ਲੋਕ ਆ ਇਹ।
ਓਏ ਕਰਜ਼ਾ ਫਿਰ ਪਾ ਦਾਂਗੇ, ਆ ਤਾਂ ਫੜ ਲਾ।
ਹੈਗਾ ਤੇਰੇ 10 ਰੁਪਏ ਜੇ ਪੱਦੇ ਫਿਰ।
ਉਹ ਵੱਧ ਪਾਊਗਾ।
ਖਾਲੀ ਨਾ ਰੱਸਾ ਪਾਈ, ਇਹਦੀ ਝੋਲੀ ਭਰ। ਹੋਰ ਨੂੰ ਤਾਂ ਆਪਾਂ ਨਹੀਂ ਦਿੰਦੇ, ਬਾਬੇ ਨੂੰ ਤਾਂ ਦੇ। ਆਹਾ ਮੁੰਡਾ ਤਾਂ ਦਿਲ ਵਾਲਾ।
ਲਓ ਜੀ।
ਚੱਕ ਭਾਈ ਬਾਬਾ, ਤੈਨੂੰ ਰੱਬ ਵਾਧਾ ਕਰੇ। ਫੜ ਕੰਨ
ਲੈ ਲਿਆ, ਖੋਲ ਡਾਲਾ ਓਏ ਗੱਡੀ ਤੋਂ।
ਚੱਕ ਓਏ,
ਲਿਆ ਫੜ ਲਿਆ ਉਹਨਾਂ ਬੱਕਰੇ।
ਲੈ ਜਾ।
ਲੈ ਆਪਾਂ ਕੱਢ ਦਿੰਦੇ ਆ। ਖੋਲੀ ਵੀਰੇ ਮਾੜਾ ਜਿਹਾ ਇੱਥੋਂ। ਇਹ ਵੀਰੇ ਨਗ ਨੇ ਦੇਖੋ।